ਖਾਲਸਾ ਜੀ, ਪੁੱਤਰਾਂ ਦੇ ਕਰਕੇ ਨਾ ਜ਼ਿਆਦਾਤਰ ਮਾਂ ਪਿਓ ਨਾ ਪਾਪ ਕਮਾ ਲੈਂਦੇ, ਪਰ ਉਹਨਾਂ ਨੂੰ ਅਸਲ ਦੇ ਵਿੱਚ ਪਤਾ ਨਹੀਂ ਕਿ ਪੁੱਤਰਾਂ ਨੇ ਬਾਅਦ ਦੇ ਵਿੱਚ ਕੀ ਕਰਨਾ। ਹੁਣ ਕਈ ਆਪ ਜੀ ਵੀ ਤੱਕਦੇ ਹੋ ਕਿ ਮਾਤਾ ਪਿਤਾ ਜਿਹੜੇ ਬਜ਼ੁਰਗ ਹੁੰਦੇ, ਕੀ ਕੁਝ ਘਾਲਣਾ ਘਾਲ ਕੇ ਤੇ ਆਪਣੇ ਪੁੱਤਰਾਂ ਨੂੰ ਬੁਲੰਦੀਆਂ ਛੁਹਾ ਦਿੰਦੇ ਕਿ ਤੁਹਾਨੂੰ ਕਿਸੇ ਗੱਲ ਦੀ ਅਸੀਂ ਕਮੀ ਨਹੀਂ ਰਹਿਣ ਦੇਣੀ, ਜੋ ਵੀ ਤੁਸਾਂ ਨੇ ਕਰਨਾ ਹੈ ਆਪਣੀ ਜ਼ਿੰਦਗੀ ਦੇ ਵਿੱਚ ਕਰੋ। ਬੜਾ ਕੁਝ ਕਰਦੇ, ਘਾਲਣਾ ਘਾਲਦੇ, ਕਿਤੇ ਪੁੱਤਰ ਨੂੰ ਹੱਥ ਵੀ ਨਹੀਂ ਲਾਉਣ ਦਿੰਦੇ ਕਿਸੇ ਕੰਮ ਨੂੰ। ਤੇ ਆਉਣ ਵਾਲੇ ਸਮੇਂ ਦੇ ਵਿੱਚ ਪੁੱਤਰ ਕੀ ਪਾਉਂਦਾ ਮਾਂ ਤੇ ਪਿਓ ਦੀ ਝੋਲੀ ਦੇ ਵਿੱਚ? ਫਿਰ ਕੁਝ ਨਹੀਂ ਪਾਉਂਦਾ, ਉਹਨਾਂ ਦੇ ਦੁੱਖ ਪਾਉਂਦਾ ਝੋਲੀ ਦੇ ਵਿੱਚ। ਜਦੋਂ ਮਾਂ ਪਿਓ ਬੈਠੇ ਆਖਦੇ ਨਾ ਕਿ ਕੋਈ ਪਾਣੀ ਲਿਆ ਦੇਵੋ, ਫਿਰ ਨਹੀਂ ਪੁੱਛਦੇ ਉਸ ਨੂੰ। ਮੈਂ ਰਾਤ ਹੀ ਨਾ ਮਹਾਂਪੁਰਖਾਂ ਦੇ ਕੋਲ ਬੈਠਾ, ਬਾਬਾ ਨਿਰੰਜਣ ਸਿੰਘ ਜੀ ਦੇ ਕੋਲ, ਤੇ ਉਹਨਾਂ ਨੇ ਗੱਲ ਵਿਚਾਰ ਕੀਤੀ। ਉਹਨਾਂ ਨੇ ਜੋ ਬਾਣੀ ਦੇ ਵਿੱਚ ਵੀ ਬਚਨ ਆਉਂਦੇ, 10 ਬਾਲ ਤਨ 20 ਸਰਵਣ, ਤੀਸਾ ਕਾ ਸੁੰਦਰ ਕਹਾਵੈ, ਚਾਲੀਸੀ ਪਰ ਹੋਏ 85, 60 ਕੇ ਬੁਢੇਪਾ ਆਵੈ, 70 ਕਾ ਮਤਹੀਣ, 80 ਕਾ ਵਿਵਹਾਰ ਨ ਪਾਵੈ, 90 ਕਾ ਸਹ ਜਸ ਨਹੀਂ। ਇਹ ਤੇ ਖਾਲਸਾ ਜੀ ਬਾਣੀ ਦੇ ਵਿੱਚ ਬਚਨ ਆਉਂਦੇ ਕਿ ਪਹਿਲਾਂ ਤੇ 40 ਸਾਲ ਤੱਕ ਨਾ ਮਨੁੱਖ ਦੀ ਜ਼ਿੰਦਗੀ ਹਰ ਕੋਈ ਭੋਗਦਾ ਜਵਾਨੀ ਦੇ ਵਿੱਚ, ਕਿਸੇ ਗੱਲ ਦੀ ਕੋਈ ਕਮੀ ਨਹੀਂ ਰਹਿੰਦੀ। ਤੇ ਬੜੀ ਉਦਾਹਰਨ ਦੇ ਕੇ ਨਾ ਬੜੇ ਸੁੰਦਰ ਤਰੀਕੇ ਨਾਲ ਸਮਝਾਇਆ ਕਿ ਮਨੁੱਖ ਦੀ 40 ਸਾਲ ਉਮਰ ਤੇ ਬੜੇ ਆਨੰਦ ਦੇ ਨਾਲ ਭੋਗਦਾ, ਅੱਗੇ ਨਹੀਂ ਫਿਰ। ਹੁਣ ਖਾਲਸਾ ਜੀ ਉੱਥੇ ਇਹ ਹੋ ਗਿਆ ਕਿ ਜਦੋਂ ਪਰਮਾਤਮਾ ਦੇ ਦਰ ਤੇ ਇਹ ਜੀਵ ਸਿਰਜੇ ਗਏ ਨਾ, ਤੇ ਉੱਥੇ ਇਹਨਾਂ ਦੀ ਉਮਰ ਨਿਯਤ ਕਰਨੀ ਸੀ ਉਹ ਪਰਮਾਤਮਾ ਨੇ। ਉੱਥੇ ਮਨੁੱਖ ਨੂੰ ਵੀ ਸੱਦ ਲਿਆ, ਉੱਥੇ ਫਿਰ ਗਧੇ ਨੂੰ ਵੀ ਸੱਦ ਲਿਆ, ਉੱਥੇ ਫਿਰ ਕੁੱਤੇ ਨੂੰ ਵੀ ਸੱਦ ਲਿਆ ਤੇ ਉੱਲੂ ਨੂੰ ਵੀ ਸੱਦ ਲਿਆ। ਇਹ ਚਾਰ ਜਾਣੇ ਨਾ ਦਰਗਾਹ ਦੇ ਵਿੱਚ ਉਹ ਪਰਮਾਤਮਾ ਨੇ ਸੱਦੇ ਆਪ ਦੀ ਤੇ ਉਮਰ ਵੰਡਣੀ ਸੀ। ਤੇ ਸਭ ਤੋਂ ਪਹਿਲਾਂ ਪਰਮਾਤਮਾ ਨੇ ਕਿਹਾ, ਮਨੁੱਖਾ, ਤੂੰ ਇਹ 84 ਲੱਖ ਜੂਨਾਂ ਦਾ ਸਰਦਾਰ ਹੈ, ਪਹਿਲਾਂ ਤੂੰ ਦੱਸ ਕਿੰਨੀ ਉਮਰ ਚਾਹੀਦੀ ਤੈਨੂੰ? ਹੁਣ ਮਨੁੱਖ ਆਖਦਾ, ਕਿਵੇਂ ਤੁਹਾਡੀ ਇੱਛਾ, ਮੈਨੂੰ ਤੇ 40 ਕੁ ਸਾਲ ਬਹੁਤ। ਪਰਮਾਤਮਾ ਨੇ ਕਹਿ ਦਿੱਤਾ, ਠੀਕ ਹੈ। ਫਿਰ ਹੁਣ ਆ ਗਈ ਅੱਗੇ ਗਧੇ ਦੀ ਵਾਰੀ। ਹੁਣ ਗਧੇ ਨੂੰ ਪੁੱਛਿਆ ਪਰਮਾਤਮਾ ਨੇ, ਤੈਨੂੰ ਕਿੰਨੀ ਉਮਰ ਚਾਹੀਦੀ? ਉਹ ਆਖਦਾ, ਪਹਿਲਾਂ ਮੇਰਾ ਕੰਮ ਦੱਸੋ, ਕੰਮ ਕੀ? ਪਰਮਾਤਮਾ ਨੇ ਦੱਸਿਆ, ਤੂੰ ਭਾਰ ਢੋਣਾ ਏ, ਭਾਰ ਢੋਣ ਦਾ ਤੇਰਾ ਕੰਮ ਏ, ਕਿਤੇ ਇੱਥੋਂ ਚੁੱਕ ਤੇ ਕਿਤੇ ਦੂਸਰੇ ਪਾਸੇ ਖੜ ਤੇ ਕਿਤੇ। ਉਹ ਆਂਹਦਾ, ਮੈਂ ਭਾਰ ਹੀ ਢੋਣਾ, ਮੈਂ 40 ਕੀ ਕਰਨੇ, ਮੈਨੂੰ 20 ਬੜੇ। ਤੇ ਲਾਗੇ ਉਹ ਮਨੁੱਖ ਖੜ੍ਹਾ, ਆਂਹਦਾ, ਇਹਨੂੰ 20 ਬੜੇ ਤੇ ਇਹਦੇ 20 ਮੈਨੂੰ ਦੇ ਦੇਵੋ, ਮੇਰੀ 60 ਹੋ ਜਾਊ। ਉਹ ਗਧੇ ਦੇ ਵੀ 20 ਸਾਲ ਮਨੁੱਖ ਨੂੰ ਦੇ ਦਿੱਤੇ। ਅੱਗੇ ਆ ਗਈ ਕੁੱਤੇ ਦੀ ਵਾਰੀ।
ਕਿ ਤੂੰ ਦੱਸ ਹੁਣ ਕੀ ਕਰਨਾ ਏ, ਤੈਨੂੰ ਉਮਰ ਕਿੰਨੀ ਚਾਹੀਦੀ? ਤੇ ਕੁੱਤਾ ਆਖਦਾ, ਮੇਰਾ ਕੰਮ ਦੱਸੋ, ਮੇਰਾ ਕੀ? ਤੇ ਪਰਮਾਤਮਾ ਆਖਦਾ ਕਿ ਤੇਰਾ ਕੰਮ ਈ ਤੂੰ ਘਰ ਦੀ ਰਾਖੀ ਕਰਨੀ ਓ, ਕੋਈ ਆਉਂਦਾ ਜਾਂਦਾ ਵੇਖਣਾ ਏ ਤੇ ਤੂੰ ਭੌਂਕਣਾ ਏ। ਤੇਰਾ ਤੇ ਇਹੋ ਕੰਮ ਈ, ਜੇ ਕੋਈ ਰੋਟੀ ਲੈਣੀ ਤੇ ਤਾਂ ਵੀ ਭੌਂਕਣਾ ਈ ਤੇ ਤੈਨੂੰ ਫੇਰ ਪੈਣੀ ਓ। ਉਹ ਆਖਦਾ, ਫਿਰ ਮੈਂ 40 ਕੀ ਕਰਨੀ, ਮੈਨੂੰ ਵੀ 20 ਬੜੇ। ਤੇ ਲਾਗੇ ਮਨੁੱਖ ਖੜ੍ਹਾ, ਆਖਦਾ, ਇਹਦੇ ਵੀ 20 ਵੱਧ ਏ, ਮੈਨੂੰ ਦੇ ਦਵੋ। ਉਹ ਵੀ ਦੇ ਦਿੱਤੇ। ਅੱਗੇ ਆ ਗਿਆ ਉੱਲੂ। ਹੁਣ ਆਖਦੇ, ਤੈਨੂੰ ਕਿੰਨੀ ਚਾਹੀਦੀ? ਪਰਮਾਤਮਾ ਨੇ ਪੁੱਛਿਆ, ਤੈਨੂੰ ਕਿੰਨੀ ਉਮਰ ਚਾਹੀਦੀ? ਉੱਲੂ ਆਖਦਾ, ਮੇਰਾ ਕੰਮ ਦੱਸੋ। ਤੇ ਅੱਗੋਂ ਪਰਮਾਤਮਾ ਨੇ ਕਿਹਾ, ਤੇਰਾ ਕੰਮ ਤੇ ਇਹ, ਤੈਨੂੰ ਦਿਨੇ ਤੇ ਕੁਝ ਦਿਖਾਈ ਨਹੀਂ ਓ ਦੇਣਾ, ਤੂੰ ਰਾਤ ਨੂੰ ਵੇਖ ਸਕਦਾ ਏ। ਉਹ ਆਖਦਾ, ਮੈਂ ਇੰਨੀ ਕੀ ਕਰਨੀ, ਮੈਨੂੰ ਵੀ 20 ਕੁ ਬੜੇ। ਤੇ ਮਨੁੱਖ ਕੋਲ ਖੜ੍ਹਾ ਤੇ ਉਹ ਆਖਦਾ, ਇਹਦੇ ਵੀ 20 ਮੈਨੂੰ ਦੇ ਦਿਓ, ਮੇਰੀ ਤੇ 100 ਪੂਰੀ ਹੋਵੇ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
100 ਸਾਲ ਮਨੁੱਖ ਨੇ ਉਮਰ ਆਪਣੀ ਪੂਰੀ ਕਰ ਲਈ। ਹੁਣ ਖਾਲਸਾ ਜੀ ਆ ਜਾਵੋ ਸਿੱਖਿਆ ਦੇ ਵੱਲ ਨੂੰ। 40 ਸਾਲ ਤੇ ਮਨੁੱਖ ਭੋਗਦਾ ਉਮਰ ਮਨੁੱਖਾਂ ਵਾਲੀ। ਤੇ 40 ਤੋਂ ਬਾਅਦ ਦੇ ਵਿੱਚ ਜਿਹੜੇ 20 ਸਾਲ ਨਾ, 40 ਤੋਂ 60 ਸਾਲ ਤੱਕ ਇਹ ਗ੍ਰਹਿਸਤੀ ਹੁੰਦਾ ਤੇ ਭਾਰ ਢੋਂਦਾ ਫਿਰ ਪਰਿਵਾਰ ਦੇ ਬੋਝ ਦੇ। ਇਹ ਚੁੱਕਦਾ ਕਿਤੇ ਆਪਣੇ ਧੀ ਪੁੱਤਰਾਂ ਦਾ ਬੋਝ ਚੁੱਕ ਲੈਂਦਾ ਆਪਣੇ ਉੱਤੇ, ਕਿਉਂਕਿ ਗਧੇ ਵਾਲੀ ਉਮਰ। ਕਿਤੇ ਪਰਿਵਾਰ ਦਾ ਬੋਝ ਆਪਣੇ ਸਿਰ ਦੇ ਉੱਤੇ, ਮੋਢਿਆਂ ਤੇ ਚੁੱਕ ਕੇ 20 ਸਾਲ ਤੇ ਭੋਗਦਾ ਉਮਰ ਉਹ। ਫਿਰ ਜਦੋਂ 60 ਸਾਲ ਤੇ ਆ ਜਾਂਦਾ ਤੇ ਫਿਰ ਜਦੋਂ ਅੱਗੇ 60 ਤੋਂ 80 ਸਾਲ ਤੱਕ ਤੇ ਫਿਰ ਹੋ ਜਾਂਦੀ ਕੁੱਤੇ ਵਾਲੀ ਸ਼ੁਰੂ। ਫਿਰ ਜੋ ਕਮਾਉਂਦਾ ਤੇ ਫਿਰ ਕਮਾ ਕੇ ਜਦੋਂ ਧੀਆਂ ਪੁੱਤਰ ਹੋ ਜਾਂਦੇ ਨਾ ਸੁਖੀ, ਤੇ ਕਿਤੇ ਰਾਤ ਬਰਾਤੀ ਵਿਚਾਰੇ ਨੂੰ ਆਉਂਦੀ ਜਾਗ ਤੇ ਲੱਗਦੀ ਤੇ ਆਖਦਾ, ਨੀ ਧੀਏ ਪੁੱਤਰ, ਮੈਨੂੰ ਘੁੱਟ ਪਾਣੀ ਦਾ ਗਲਾਸ ਪਿਆ। ਤੇ ਅੱਗੋਂ ਜਵਾਬ ਭਲਾ ਕੀ ਆਉਂਦਾ? ਕੁੱਤੇ ਵਾਂਗੂ ਭੌਂਕਦਾ ਰਹਿਣਾ, ਬਹਿ ਜਾ ਚੁੱਪ ਕਰਕੇ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਉਹ ਫਿਰ ਅਗਲੀ ਉਮਰ ਹੀ ਉਹ ਸ਼ੁਰੂ ਹੋ ਗਈ, ਕਿਸੇ ਨੇ ਨਹੀਂ ਸੁਣਨੀ ਇਹ। ਬੈਠਾ ਰਹਿੰਦਾ ਵਿਚਾਰਾ, ਪੁਕਾਰਾਂ ਕਰਦਾ ਰਹਿੰਦਾ। ਹੁਣ ਅੱਗੇ 80 ਤੋਂ ਜਿਹੜੀ ਰਹਿ ਗਈ ਉੱਲੂ ਵਾਲੀ, ਉਹ ਸ਼ੁਰੂ ਹੋ ਗਈ। ਹੁਣ ਵਿਚਾਰਾ ਬੈਠਾ ਤੇ ਦਿਨੇ ਤੇ ਰਾਤ ਨੂੰ ਤੇ ਦਿਨੇ ਤੇ ਇਸ ਨੂੰ ਨੀਂਦ ਕੋਈ ਨਹੀਂ ਆਉਂਦੀ, ਟਿਕਾ ਆਉਂਦਾ ਹੀ ਕੋਈ ਨਹੀਂ। ਵਿਚਾਰਾ ਬੈਠਾ ਰਹਿੰਦਾ, ਨਾ ਕੁਝ ਬੋਲ ਸਕਦਾ, ਨਾ ਕੁਝ ਕਰ ਸਕਦਾ। ਬੈਠਾ ਰਹਿੰਦਾ, ਕਿਹੜਾ ਆ ਗਿਆ ਘਰ ਨੂੰ ਤੇ ਕਿਹੜਾ ਚਲਿਆ ਗਿਆ। ਬਸ ਮੰਜੇ ਤੇ ਵਿਚਾਰਾ ਬੈਠਾ ਡਿਉਢੀ ਦੇ ਵਿੱਚ ਇਹੋ ਕੁਝ ਤੱਕੀ ਜਾ ਰਿਹਾ।
ਤੇ ਰਾਤ ਨੂੰ ਉੱਲੂ ਵਾਂਗੂ ਜਾਗਦਾ ਰਹਿੰਦਾ, ਨੀਂਦ ਕੋਈ ਆਉਂਦੀ ਨਹੀਂ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਕਿਉਂਕਿ 80 ਤੋਂ 100 ਸਾਲ ਤੱਕ ਖਾਲਸਾ ਜੀ ਉਮਰ ਜਿਹੜੀ ਜਾਂਦੀ ਨਾ, ਇਹ ਆਪ ਜੀ ਕਿਤੇ ਵੇਖੋਗੇ ਬੜੀ ਮੁਸ਼ਕਲ ਹੈ ਬੁਢੇਪੇ ਦੇ ਵਿੱਚ। ਇਸ ਕਰਕੇ ਸਤਿਗੁਰੂ ਜੀ ਆਖਦੇ, ਮਨੁੱਖਾ ਆਪਣੇ ਜੀਵਨ ਨੂੰ ਸਮਝ, ਕਿਤੇ ਪਰਿਵਾਰ ਦਾ ਬੋਝ ਢਾਉਂਦਾ ਹੀ ਨਾ ਚਲਿਆ ਜਾਵੇਂ, ਪਰਮਾਤਮਾ ਦੀ ਵੀ ਬੰਦਗੀ ਕਰ ਲੈ। ਇੱਥੇ ਭਗਤ ਕਬੀਰ ਜੀ ਨੇ ਵੀ ਕਿਹਾ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ। ਬੜੀ ਪਰਪੰਚ ਕਰਕੇ, ਠੱਗੀਆਂ ਠੋਰੀਆਂ ਮਾਰ ਕੇ ਤੇ ਘਰ ਦੇ ਵਿੱਚ ਧਨ ਲਿਆਉਂਦਾ ਤੇ ਪਰਿਵਾਰ ਦੇ ਉੱਤੋਂ ਲੁਟਾ ਦਿੰਦਾ ਕਿ ਖਾਵੋ, ਚੰਗੀ ਤਰ੍ਹਾਂ ਰੱਜ ਰੱਜ ਕੇ ਖਾਵੋ। ਪਰ ਅੱਗੇ ਭਗਤ ਜੀ ਆਖਦੇ, ਅੱਗੇ ਵੀ ਸੁਣ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇਰਾ ਤੇਰਾ ਜੀਅ ਪਹਿ ਲੀਜੈ। ਹੇ ਮੇਰੇ ਮਨਾ, ਇਹੋ ਜਿਹੀਆਂ ਭੁੱਲ ਕੇ ਵੀ ਗਲਤੀਆਂ ਨਾ ਕਰ, ਕਪਟ ਨਾ ਕਮਾ। ਕਿਉਂ? ਅੰਤ ਦੇ ਵੇਲੇ ਤੇ ਤੇਰੇ ਤੋਂ ਉਸ ਪਰਮਾਤਮਾ ਨੇ ਤੇਰੇ ਕਰਮਾਂ ਨੂੰ ਜਾਚਣਾ ਈ, ਤੇਰੇ ਵੇਖਣਾ ਤੂੰ ਕੀ ਕੁਝ ਸੰਸਾਰ ਦੇ ਵਿੱਚ ਕੀਤਾ ਈ, ਇਸ ਨੂੰ ਵੀ ਚੇਤੇ ਰੱਖ। ਇਹ ਸਭ ਕੁਝ ਉਸ ਦਰਗਾਹ ਦੇ ਵਿੱਚ ਵਾਚਿਆ ਜਾਣਾ ਈ। ਇਸ ਕਰਕੇ ਖਾਲਸਾ ਜੀ, ਮੈਂ ਇਹ ਨਹੀਂ ਆਖਦਾ ਕਿ ਪਰਿਵਾਰ ਦਾ ਖਹਿੜਾ ਛੱਡ ਦਈਏ, ਇਹ ਸਾਡਾ ਫਰਜ਼ ਹੈ, ਅਸਾਂ ਨੇ ਨਿਭਾਉਣਾ ਹੈ। ਪੁੱਤਰ ਦਾ ਫਰਜ਼ ਹੈ ਆਪਣੇ ਮਾਂ ਪਿਓ ਦੀ ਪਾਲਣਾ ਕਰਨੀ, ਮਾਂ ਪਿਓ ਦਾ ਫਰਜ਼ ਹੈ ਆਪਣੇ ਧੀਆਂ ਪੁੱਤਰਾਂ ਦੀ ਪਾਲਣਾ ਕਰਨੀ, ਆਪਣੇ ਪਰਿਵਾਰ ਨੂੰ ਪਾਲਣਾ ਇੱਕ ਫਰਜ਼ ਹੈ। ਇਸ ਫਰਜ਼ ਦੇ ਵਿੱਚ ਰਹਿੰਦਿਆਂ ਹੋਇਆਂ ਉਹ ਪਰਮਾਤਮਾ ਦੀ ਬੰਦਗੀ ਕਰਨੀ, ਇਹ ਸਾਡਾ ਜੀਵਨ ਦਾ ਆਧਾਰ ਹੈ, ਜੋ ਅਸੀਂ ਇੱਥੇ ਕਰਨ ਵਾਸਤੇ ਆਏ ਹਾਂ। ਜਿਸ ਦੇ ਪਰਥਾਈ ਸਤਿਗੁਰੂ ਜੀ ਆਖਦੇ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕੇਵਲ ਨਾਮ ਜਪਣ ਦੇ ਵਾਸਤੇ ਮਨੁੱਖਾ ਤੂੰ ਇੱਥੇ ਆਇਆ ਹੈ। ਇਹ ਤੇ ਸੰਸਾਰ ਦੀ ਬਣਾਈ ਹੋਈ ਮਾਇਆ ਹੈ, ਮਾਇਆ ਸਿਰਜੀ ਹੋਈ ਹੈ। ਇਸ ਦੇ ਵਿੱਚ ਰਹਿ ਤੇ ਉਹ ਪਰਮਾਤਮਾ ਨੂੰ ਚੇਤੇ ਨਾ ਭੁਲਾ, ਉਸ ਨੂੰ ਹਿਰਦੇ ਦੇ ਵਿੱਚ ਚੇਤੇ ਰੱਖ।